ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਝਲਾੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਆਪਾਂ ਪਹਿਲਾਂ ਵੀਡੀਓ ਬਣਾਈ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਤਿੰਨ ਝੋਟੀਆਂ ਸੇਲ ਕਰਨੀਆਂ, ਬਹੁਤ ਹੀ ਸੋਹਣੀਆਂ ਸੁਨੱਖੀਆਂ। ਆਹ ਤੋਕੜ_ਗੱਬਣ ਝੋਟੀ ਦਿਖਾਵਾਂਗੇ ਤੇ ਦੋ ਸੂਈਆਂ ਤਾਜ਼ੀਆਂ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ?
ਠੀਕ ਠਾਕ ਜੀ, ਵਧੀਆ, ਚੜ੍ਹਦੀ ਕਲਾ।
ਠੀਕ ਹੈ ਜੀ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਪਿੰਡ ਝਲਾੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਠੀਕ ਹੈ ਜੀ।
ਹਾਂਜੀ।
ਨਾਮ ਕੀ ਹੈ ਜੀ?
ਨਾਮ ਆਪਣਾ ਬਾਊ ਹੈ ਜੀ।
ਠੀਕ ਆ, ਫੋਨ ਨੰਬਰ ਦੱਸ ਦਿਓ ਜੀ।
8264859197।
ਠੀਕ ਹੈ, ਤਾਂ ਪਹਿਲਾਂ ਪਾਈ ਸੀ ਵੀਡੀਓ?
ਪਹਿਲਾਂ ਪਾਈ ਵੀਰ, ਵਿਕ ਗਿਆ ਮਾਲ ਵਧੀਆ।
ਕਿੰਨੇ ਕੁ ਆ ਗਏ ਫੋਨ?
ਬਹੁਤ ਫੋਨ ਆਏ ਜੀ, ਫੋਨ ਤੇ ਵਿਕੇ ਤੋਂ ਬਾਅਦਾਂ ਵੀ ਆਉਂਦੇ ਰਹੇ।
ਠੀਕ, ਠੀਕ ਹੈ। ਅੱਜ ਫਿਰ ਤਿੰਨੇ ਵੱਡੀਆਂ ਵਾ?
ਤਿੰਨੇ ਮੱਝਾਂ ਵੱਡੀਆਂ ਵਾ।
ਵੱਡੀਆਂ ਮੱਝਾਂ।
ਹਾਂਜੀ।
ਠੀਕ ਹੈ, ਤੇ ਸ਼ੁਰੂਆਤ ਇੱਥੋਂ ਹੀ ਕਰੀਏ, ਹੈਂ?
ਮੱਝ ਤੋਂ ਕਰੋ ਜੀ।
ਨਾੜਾਂ ਨੂੜਾਂ ਪਹਿਲਾਂ ਦਿਖਾ ਦਈਏ, ਸਰੀਰ ਦੇ ਉੱਤੇ ਨਾੜਾਂ ਵੇਖੋ, ਬਾਕੀ ਗੱਲਾਂ ਬਾਅਦ ਚ ਕਰਾਂਗੇ। ਆਹ ਵੇਖੋ ਕਿੱਡੀ ਸੋਹਣੀ ਆ, ਥਣ ਵੇਖੋ ਕਿੱਡਾ ਸੋਹਣਾ ਲੱਗਾ ਜੀ। ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਲੀਟਰ ਵਾਲਾ 12 ਕਿਲੋ ਆ, ਕੋਈ ਚੋ ਕੇ ਆਪਣੀ ਤਸੱਲੀ ਕਰਕੇ ਦੋ ਟਾਈਮ ਤਿੰਨ ਟਾਈਮ ਚੋਵੇ।
ਅੱਛਾ, 12 ਕਿਲੋ ਦੁੱਧ ਵਾ ਇਹਦੇ ਕੋਲ।
ਠੰਡਾ ਕਰਕੇ, ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਮਰ ਗਿਆ।
ਅੱਛਾ, ਬੱਚਾ ਮਰ ਗਿਆ ਵਾ।
ਬੱਚਾ ਮਰ ਗਿਆ।
1 ਮਹੀਨੇ ਦਾ ਸੂਆ ਵਾ।
1 ਮਹੀਨੇ ਦਾ ਸੂਆ ਵਾ, ਵੇਖੋ ਨਾੜਾਂ ਵਿਖਾਓ ਦੁੱਧ।
ਠੀਕ ਹੈ ਜੀ, 12 ਕਿਲੋ ਹੁਣ ਦੁੱਧ ਤਿਆਰ ਆ।
ਤਿਆਰ ਵਾ ਜੀ ਬਾਹਰ।
ਤੇ ਮਿਲਦੀ ਕਿੱਦਾਂ, ਪਹਾੜੇ ਤੇ?
ਮਿਲਦੀ ਪਹਾੜੇ ਤੇ ਆ ਜੀ।
ਠੀਕ ਆ, ਤੋਰੋ ਜੀ।
ਥਾਪੀ ਮਾਰ ਕੇ ਪਹਾੜੇ ਤੇ ਖੋਲ ਦੇ।
ਪਹਾੜੇ ਤੇ ਹੀ ਮਿਲਦੀ ਆ। ਆ ਵੇਖੋ ਜੀ, ਵੱਡੀ ਮੱਝ ਆ, ਸੋਹਣੀ ਸੁਨੱਖੀ ਪੂਰੀ। ਸੂਆ ਵੀਰ ਜੀ ਕਿੰਨਵਾਂ ਹੋਊਗਾ ਇਹਦਾ?
ਸੂਆ ਤੀਜਾ ਵਾ ਜੀ ਭਾਈ।
ਤੀਜਾ ਸੂਆ।
ਹਾਂਜੀ। ਮੱਝ ਵੇਖੋ ਫੁੱਲ ਵੱਡੀ ਆ, ਕੋਈ ਛੋਟੀ ਨਹੀਂ, ਫੁੱਲ ਵੱਡੀ।
ਵੱਡੀ ਵੱਡੀ ਹੈ ਜੀ।
ਹਾਂਜੀ।
ਥਣ ਬੜੇ ਸੋਹਣੇ ਲੱਗੇ ਆ, ਕੱਦ ਕਾਠ ਚੰਗਾ, ਸਿੰਗ ਦੀ ਕੁਆਲਿਟੀ ਬੜੀ ਸੋਹਣੀ ਆ। ਆ ਜਾਓ, ਆ ਵੇਖੋ ਕੱਦ ਕੁੱਦ ਇੱਕ ਨਾ ਦਿਖਾ ਦਈਏ, ਫੇਸ ਕੁਆਲਿਟੀ ਵੇਖੋ, ਐਨੂੰ ਫੇਸ ਘੁਮਾਈ ਵੀਰ। ਆ ਵੇਖੋ ਜੀ, ਸੋਹਣੀ ਪੂਰੀ। ਕੱਦ ਦਿਖਾ ਦਈਏ ਲਾਗੇ ਖਲੋ ਕੇ ਮਾੜਾ ਜਿਹਾ। ਤੋਰ ਦੇ ਐਨੂੰ, ਤੋਰ ਦੇ ਵੀਰ ਮਾੜਾ ਜਿਹਾ।
ਲੰਮੀ ਤੋਰ।
ਲੰਮੀ ਤੋਰ।
ਫੁੱਲ ਵੱਡੀ ਆ ਵੀਰ ਜੀ।
ਵੱਡੀ। ਦੁੱਧ 12 ਕਿਲੋ।
ਦੁੱਧ 12 ਕਿਲੋ ਆ ਜੀ।
ਥਣਾਂ ਥੁਣਾਂ ਦੀ ਕੋਈ ਵਾਧ ਘਾਟ?
ਮੈਂ ਨਾ ਵੀ ਕੋਈ ਗੱਲ ਨਹੀਂ, ਐਡੀ ਮੋਟੀ ਚਵਾਈ ਆਖੋ ਤੇ ਇਦਾਂ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦਿੰਦੇ।
ਠੀਕ ਹੈ ਜੀ, ਠੀਕ ਹੈ। ਆ ਜਾ ਵੀਰ, ਮੋੜ ਲਿਆ। ਕਰੋ ਚੈੱਕ ਜੀ। ਬਾਕੀ ਠੰਡੀ ਧੀਰੀ ਹੈ ਜੀ।
ਠੰਡੀ ਬਹੁਤ ਆ ਜੀ, ਮਾੜਾ ਜਿਹਾ ਪਹਾੜਾ ਸੁੱਟੋ, ਧਾਰ ਲੈਂਦੀ ਉਸੇ ਵੇਲੇ।
ਅੱਛਾ ਜੀ।
ਇੱਕ ਮਿੰਟ ਚ, ਬੱਚੇ ਵਾਲੀ ਨੂੰ ਪਹਿਲਾਂ ਪਸਮਦੀ ਆ।
ਅੱਛਾ ਜੀ, ਅੱਛਾ।
ਤਾਂ ਮੁੱਲ ਵੀਰ ਜੀ ਕਿੰਨਾ ਕਰਨਾ ਇਹਦਾ?
ਮੁੱਲ ਵੀਰ ਜੀ ਭਾਵੇਂ ਕੋਈ 90 ਕਰਾ ਲੇ, 92 ਕਰਾ ਲੇ, 85,000 ਦੀ ਹਾਂ ਨਾ ਵਾ।
ਛੋੜ ਹੋ ਜੂਗੀ?
ਛੋੜ ਕਰ ਦਾਂਗੇ, ਛੋੜ ਹੀ ਹੋਊਗੀ ਬਸ।
ਕਰ ਦੋਗੇ ਥੋੜੀ ਬਹੁਤੀ?
500 ਛੋੜ ਕਰ ਦਾਂਗੇ ਜੀ।
ਠੀਕ ਆ।
ਹਾਂਜੀ, ਪਰ ਮੱਝ ਬੜੀ ਆ ਜੀ, ਜੇ ਬੱਚਾ ਹੋਵੇ ਤਾਂ ਮੱਝ ਭਾਵੇਂ ਕੋਈ 95 ਦੀ ਵੇਚ ਲੇ, ਲੱਖ ਦੀ ਵੇਚ ਲੇ, ਪਰ ਆਪਾਂ ਇਹ ਕੰਮ ਨਹੀਂ ਕਰਨਾ, ਨਹੀਂ ਤੇ ਇਹਨੂੰ ਕੀ ਆ, ਦੁੱਧ ਮਹੀਂ ਕੋ ਬਹੁਤ ਜ਼ਿਆਦਾ।
ਵੱਡੀ ਆ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਠੀਕ।
ਹਾਂਜੀ, ਦੁੱਧ ਸੱਜਣਾ ਤੋਂ ਜ਼ਿਆਦਾ 12-13 ਕਿਲੋ ਦੁੱਧ।
ਹਾਂਜੀ, ਤੇ ਦੂਜੇ ਨੰਬਰ ਵਾਲੀ ਜਿਹੜੀ ਇਹਦੇ ਬਾਰੇ ਦੱਸੀਏ।
ਹਾਂਜੀ, ਦੂਜੇ ਨੰਬਰ ਵਾਲੀ ਵੀਰ ਆ ਬੱਚਾ ਮਗਰ, ਕੋਈ ਵੀ ਦੋ ਦੀ ਮੰਨ ਲੇ, ਕੋਈ ਢਾਈਆਂ ਦੀ ਮੰਨ ਲੇ, ਆਪਣੀ ਕੱਟਾ ਮਗਰ ਆ ਜੀ ਆਹ ਵੇਖੋ, ਆਪਣੀ ਸਮਝਣਾ ਵੀ ਲਵੇ, ਦੋਵਾਂ ਦੀ ਸੂਈ, ਢਾਈਆਂ ਦੀ ਸੂਈ।
ਕੱਟਾ ਮਗਰ ਆ। ਠੀਕ ਆ। ਦੁੱਧ ਕਿੰਨਾ?
ਦੁੱਧ ਵੀਰ ਜੀ ਇਹਦੇ ਕੋਲ 10 ਕਿਲੋ, 9 ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਆ, ਤੋਰ ਲਓ ਜੀ।
ਹਾਂਜੀ, ਤੋਰ
ਆਪਾਂ ਨਹੀਂ ਗਰੰਟੀ ਦੀ ਗੱਲ ਕਰਦੇ, ਆਪਾਂ ਕਹਿੰਦੇ ਚੋ ਕੇ ਖੜੇ ਅਗਲਾ, ਹਨਾ ਜੀ।
ਚੋ ਕੇ ਖੜੇ ਵੀਰ ਸਾਡੇ ਘਰ ਕੋਈ ਦੋ ਟਾਈਮ, ਤਿੰਨ ਟਾਈਮ ਚੋਵੇ, ਦੋ ਟਾਈਮ ਚੋਵੇ। ਹਾਂਜੀ, ਦੁੱਧ 10 ਕਿਲੋ ਆਪਾਂ 9 ਕਿਲੋ ਕਹਿ ਕੇ ਦੇਵਾਂਗੇ ਅਗਲੇ ਨੂੰ।
ਠੀਕ ਹੈ ਜੀ।
ਅਗਲੇ ਦੀ ਮਰਜ਼ੀ ਆਪਣੇ ਘਰ, ਸਾਡੇ ਘਰ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਗਾੜੀ ਅਗਲੇ ਦੀ ਸੇਵਾ।
ਹਾਂਜੀ ਹਾਂਜੀ ਹਾਂਜੀ, ਕਰੋ ਚੈੱਕ ਜੀ। ਬਾਕੀ ਥਣ ਸੋਹਣਾ ਲੱਗਾ, ਕੁਆਲਿਟੀ ਵਾਲੀ ਹੈ ਜੀ ਮੱਝ। ਆ ਜਾਓ ਵੀਰ ਜੀ, ਵੇਖੋ ਜੀ ਕੁਆਲਿਟੀ ਚੈੱਕ ਕਰੋ, ਸੋਹਣੀ ਆ ਪੂਰੀ ਹੈ। ਆ ਜਾਓ ਵੀਰ ਜੀ, ਆ ਜਾਓ। ਥਣ ਥੁਣ ਚੰਗਾ ਗੈਪ ਤੇ ਲੱਗਾ ਇਹਦਾ ਵੀ। ਥਣਾਂ ਦੀ ਵੀਰ ਜੀ ਕੋਈ ਬਾਤ ਘਾਟ ਨਹੀਂ ਹੈਗੀ?
ਨਾ ਨਾ ਵੀਰ ਜੀ ਕੋਈ ਗੱਲ ਨਹੀਂ, ਇੱਕੋ ਜਿਹਾ ਮਗਰਲੇ ਨਾਲ ਜੋੜੀ ਦਾ ਜੋੜੀ, ਗਾੜਲੇ ਨਾਲ ਜੋੜੀ।
ਠੀਕ ਆ।
ਹਾਂਜੀ,
ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਤੇ ਵੀਰ ਜੀ 80,000 ਆ, ਦਵਾਂਗੇ 75,000 ਦੀ।
ਹਾਂਜੀ, ਠੀਕ ਆ।
ਹਾਂਜੀ, ਛੋੜ 575,000 ਚ।
ਛੋੜ ਹੋ ਜੂਗੀ ਥੋੜੀ ਬਹੁਤੀ? 500 ਰੁਪਈਆ ਛੋੜ ਹੋ ਜੂਗੀ।
ਹਾਂਜੀ, ਸੋਹਣੀ ਬਹੁਤ ਆ, ਬਾਕੀ ਝੋਟੀ ਆ, ਦੂਜਾ ਸੂਆ ਵਾ।
ਬਾਕੀ ਸੋਹਣੀ ਆ ਜੀ, ਕੱਦ ਕਾਠ ਇਹਦਾ ਵੀ ਸੋਹਣਾ ਵਾ, ਥਣ ਚੰਗਾ ਲੱਗਾ ਵਾ, ਹਨਾ।
ਹਾਂਜੀ ਹਾਂਜੀ,
ਠੀਕ ਆ। ਤੇ ਅਗਲੀ ਆ ਗਈ ਤੋਕੜ ਗੱਭਣ।
ਅਗਲੀ ਭਾਜੀ ਤੋਕੜ ਗੱਭਣ ਆ ਜੀ।
ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ 6 ਕਿਲੋ ਆ, 6 ਮਹੀਨਿਆਂ ਦੀ ਗੱਭਣ ਆ, 7ਵਾਂ ਮਹੀਨਾ ਲੱਗਾ ਵਾ, 6 ਮਹੀਨਿਆਂ ਦੀ ਗੱਭਣ ਵਾ।
ਹਾਂਜੀ, ਅੱਛਾ, 6 ਕਿਲੋ ਦੁੱਧ, 6 ਮਹੀਨਿਆਂ ਦੀ ਗੱਭਣ। ਤੁਹਾਡੀ ਚੈੱਕ ਪਾਸ ਆ?
ਚੈੱਕ ਪਾਸ ਕਰਾਈ, ਜਿੰਨੇ ਵੀਰ ਮੇਰਾ ਕੋਈ ਲਵੇ ਆਪਣਾ ਡਾਕਟਰ ਲਿਆਣ ਕੇ ਚੈੱਕ ਕਰਾ ਕੇ ਖੜੇ, ਅਸੀਂ ਕਰਾ ਕੇ ਚੈੱਕ ਫਿਰ ਲਿਆਏ ਆ।
ਤੁਸੀਂ ਆਪਣੀ ਕਰਾਈ ਆ? ਠੀਕ ਹੈ ਜੀ, ਤੋਰ ਲਓ ਜੀ।
ਹਾਂਜੀ, 6 ਕਿਲੋ ਦੁੱਧ ਆ, ਸਾਡੇ ਘਰ ਪਹਾੜੇ ਤੇ ਮਿਲਦੀ ਆ, ਦੂਜੇ ਥਾਂ ਜਾ ਕੇ ਇੱਕ ਅੱਧਾ ਦਿਨ ਟੀਕਾ ਵੀ ਲੈ ਸਕਦੀ ਹੈ, ਮਿਲਦੀ ਦੋਵੇਂ ਟਾਈਮ ਹੀ ਆ।
ਅੱਛਾ, ਠੀਕ ਆ। ਕਿੰਨਾ ਸੱਜਰ ਕਿੰਨਾ ਕੁ ਚੋਂਦੀ ਰਹੀ ਏ?
ਸੱਜਰ ਵੀਰ ਜੀ ਇਹ 16-17 ਕਿਲੋ ਦੁੱਧ ਚੋਂਦੀ ਰਹੀ, ਮਹੀਂ ਫੁੱਲ ਵੱਡੀ ਆ।
ਵੱਡੀ ਮੱਝ ਆ, ਇੱਕ ਸਿੰਗ ਟੁੱਟਾ ਇਹਦਾ।
ਹਾਂਜੀ ਹਾਂਜੀ,
ਬਾਕੀ ਥਣ ਲੇਵਾ ਵੇਖੋ ਕਿੱਡਾ ਸੋਹਣਾ ਵਾ, ਕੁਆਲਿਟੀ ਵਾਲੀ ਆ ਜੀ। ਪੂਰੇ ਵੱਡੇ ਕੱਦ ਦੀ ਮਾਲਕ ਆ, ਛੋਟਾ ਕੱਦ ਨਹੀਂਗਾ, ਉੱਚੀ ਹੱਡੀ ਵਾਲੀ, ਨਾਲੇ ਕਹਿ ਦਿੰਦੇ ਵੀ ਦੁੱਧ ਚੰਗਾ ਦਿੰਦੀ ਹੈ। ਆਹ ਵੇਖੋ ਫੇਸ ਕੁਆਲਿਟੀ। ਡੱਕ ਲਈ ਮਾੜੀ ਜੀ ਵੀਰ। ਆਹ ਵੇਖੋ ਜੀ, ਕੁਆਲਿਟੀ ਚੰਗੀ ਆ। ਪਿੱਛੋਂ ਖਲੋ ਕੇ ਵੇਖੀਏ ਤਾਂ ਖੱਬੇ ਬੰਨੇ ਵਾਲਾ ਸਿੰਗ ਜਿਹੜਾ ਇਹਦਾ ਟੁੱਟਾ ਵਾ। ਆਹ ਵੇਖੋ ਥਣ ਸੋਹਣੇ ਲੱਗੇ ਆ, ਚਾਰੇ ਥਣ ਚੰਗੀ ਕੁਆਲਿਟੀ ਵਾਲੇ ਆ। ਆਹ ਹਾਂਜੀ, ਆਹ ਵੇਖੋ ਥਣ,
ਚੁਆਈ ਬੜੀ ਵਧੀਆ ਜੀ।
ਠੀਕ ਆ। ਤੇ ਇਹਦਾ ਵੀਰ ਜੀ ਕਿੰਨਾ ਕਰਨਾ ਮੁੱਲ?
ਇਹਦਾ ਵੀਰ ਜੀ ਮੁੱਲ ਤੇ 80,000 ਆ ਜੀ।
ਹਾਂਜੀ।
ਇਹ ਵੀਰ ਜੀ 77 ਦੀ ਦੇ ਦਾਂਗੇ ਜੀ।
77,000 ਦੀ।
77,000 ਦੀ।
ਛੋੜ ਹੋ ਜੂਗੀ?
ਛੋੜ ਕਰ ਦਾਂਗੇ 500 ਚੋਂ।
ਠੀਕ ਆ।
ਹਾਂਜੀ।
ਬਾਕੀ ਜੋੜੇ ਵਾਲੇ ਦਾ ਵੱਧ ਮਾਣ ਕਰ ਦਿਓ।
ਜੋੜਾ ਜਿਹੜਾ ਲਊ ਦਾ ਵੱਧ ਮਾਣ ਕਰ ਦਾਂਗੇ।
ਠੀਕ ਆ।
ਹਾਂਜੀ।
ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਠੀਕ ਆ ਜੀ।
ਠੀਕ ਆ, ਲਾਇਓ ਵੀਰ ਨੂੰ ਫੋਨ। ਤੇ ਤਿੰਨੇ ਹੀ ਝੋਟੀਆਂ ਚੰਗੀ ਕੁਆਲਿਟੀ ਵਾਲੀਆਂ, ਸੋਹਣੀਆਂ ਸੁਨੱਖੀਆਂ ਪੂਰੀਆਂ ਵਾ ਤੇ ਸੂਈਆਂ ਸਵਾਈਆਂ ਹੈਗੀਆਂ। ਆ ਕੇ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।